ਕਿੱਕਲੀ ਦੋ ਇਹ ਤੁਸੀਂ ਕਿੱਥੋਂ ਸੁਣ ਲਈ? ਸੁਣ ਲਈ? ਅੱਛਾ, ਬਠਿੰਡੇ ਵਾਲੀ, ਉਹ ਤਾਂ ਜਮੇ ਹੀ ਗਰਮ ਗਰਮ ਹੈ, ਉਹ ਤਾਂ ਤੜਕੀ ਲਿਖੀ ਆ, ਹਜੇ ਸੁੱਕੀ ਵੀ ਨਹੀਂ ਉਹ ਤਾਂ ਵਿਚਾਰੀ। ਕਿੱਕਲੀ, ਉਹ ਕਿੱਕਲੀ ਦੋ ਸੁਣਾਉਂਦੇ ਆ ਤੁਹਾਨੂੰ, ਉਹਦੇ ਵਿੱਚ ਸਾਰਾ ਕੁਝ ਹੀ ਹੈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੀਤੇ ਕੰਮ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਕੀਤੇ ਕੰਮ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ।